ਕੀ ਕੀ ਨਾਮ ਹੈ ਤੇ ਕੀ ਕਰਨਾ ਚਾਹੀਦਾ ਨਾਮ ਸੋਨੂ ਆ ਸਰਕਲ ਪ੍ਰਧਾਨ ਆ ਬਾਬਾ ਗਮਚੂਪ ਸਰਕਲ ਆ ਤੇ ਜੋ ਕੀ ਰਾਤੀ ਹਾਦਸਾ ਵਾਪਰਿਆ ਆ ਕਿ ਕੁਝ ਦਿਨਾਂ ਤੋਂ ਪਹਿਲਾਂ ਹੀ ਵਫਾਵਾ ਡਾਰੀਆਂ ਸੀ ਕਿ ਜੋ ਟੈਰਸ ਸਿਆ ਜੋ ਸਾਡੇ ਇਧਰ ਮੁਸਲਮਾਨੇ ਬਾਰਡਰ ਤੇ ਉਹਨਾਂ ਦੀ ਰੋਜ਼ ਹੀ ਗੱਲਾਂ ਸੁਣਨ ਨੂੰ ਮਿਲਦੀਆਂ ਸੀ ਕਿ ਜਿਹੜੇ ਸਾਡੇ ਜਵਾਨ ਆ ਉਹ ਇੱਕ ਚਟਾਨ ਕੀ ਜਿਹਾ ਬਾਰਡਰ ਪਰ ਖੜੇ ਹੋਏ ਆ ہماری ਸੁਰੱਖਿਆ ਕੇ ਲਈ ਉਹਨਾਂ ਨੇ ਹੋਰ ਵੀ ਫੋਰਸ ਕਾ ਇੰਤਜ਼ਾਰ ਕੀਆ ਹੋਆ ਔਰ ਜੋ ਅੱਜ ਇੱਥੇ ਤੁਸੀਂ ਖਾਨਵਾਲ ਦੇਖ ਰਹੇ ਹੋ ਮੋਰਚੇ ਬੁੱਟੇ ਜਾ ਰਹੇ ਰਾਤ ਦਾ ਕਾਫੀ ਖਤਰਾ بڑھ ਚੁੱਕਾ ਜੋ ਕਿ ਘਰਾਂ ਦੇ ਵਿੱਚ ਬੱਚੇ ਛੋਟੇ ਛੋਟੇ ਬਹੁਤ ਰੋਕਰ ਲਾ ਰਹੇ ਆ ਜਿਵੇਂ ਕਹ ਲਈਏ ਸਾਡੀ ਪੰਜ ਦਰਿਆਵਾਂ ਦੀ ਧਰਤੀ ਹੈ ਉਧਰ ਵੀ ਬਾਬੇ ਨਾਨਕ ਦਾ ਘਰ ਆ ਇੱਧਰ ਵੀ ਬਾਬੇ ਨਾਨਕ ਦੇ ਘਰ ਆ ਕਿ ਹਮੇਸ਼ਾ ਹੀ ਜਦ ਵੀ ਕੋਈ ਸਾਡੇ ਤੇ ਸੰਕਟ ਆਇਆ ਗੁਰੂਆਂ ਪੀਰਾਂ ਦੀ ਧਰਤੀ ਤੇ ਸੂਰਬੀਰਾਂ ਦੀ ਧਰਤੀ ਤੇ ਹਮੇਸ਼ਾ ਹੀ ਜਿੱਤ ਹੋਈ ਆ ਸਚਾਈ ਦੀ ਜਿੱਤ ਹੋਈ ਐਦਕੀ ਵੀ ਲੱਗਦਾ ਹੈ ਕਿ ਸਚਾਈ ਦੀ ਹੀ ਜਿੱਤ ਹੋਵੇਗੀ ਜੋ ਕਿ ਕੱਲ ਰਾਤ ਵਾਪਰਿਆ ਰਾਤੀ ਹਸਾ ਵਾਪਰਿਆ ਗਿਆ ਕੁਝ ਡੇਰਿਆਂ ਦੇ ਵਿੱਚ ਉਹ ਜੋ ਛੱਡੀਆਂ ਗਈਆਂ ਬੰਬਵਾਰੀਆਂ ਉਹਨਾਂ ਦੇ ਨਾਲ ਅੱਜ ਦੇਖਿਆ ਗਿਆ ਅੱਜ ਸਵੇਰੇ ਜਾ ਕੇ ਵੀ ਵਾਕਈ ਰਾਤੀ ਸੱਚ ਹੀ ਹੋਇਆ ਕਿ ਜੋ ਹੋਣਾ ਚਾਹੀਦਾ ਸੀ ਉਹ ਹੋ ਕੇ ਰਿਹਾ ਤੇ ਹੁਣ ਬਚਾਅ ਵਾਸਤੇ ਅਸੀਂ ਆਪਣੇ ਘਰਾਂ ਦੇ ਵਿੱਚ ਜਿਵੇਂ ਸਾਡੇ ਜਵਾਨ ਕਹਿ ਰਹੇ ਕਿ ਤੁਸੀਂ ਕੋਠਿਆਂ ਕਮਰਿਆਂ ਦੇ ਵਿੱਚ ਨਹੀਂ ਰਹਿਣਾ ਤੁਸੀਂ ਆਪਣੇ ਥੋੜਾ ਇੰਤਜ਼ਾਰ ਕਰੋ ਜਿਹੜੇ ਘਰਾਂ ਦੇ ਵਿੱਚ ਕੋਠੇ ਤੋਂ ਸਾਈਡ ਛੋਇਆ ਮਾਰ ਕੇ ਮੋਰਚਾ ਬਣਾਇਆ ਜਾਵੇ ਉਹਦੇ ਵਿੱਚ ਆਪਣਾ ਪਰਿਵਾਰ ਲੈ ਕੇ ਤੁਸੀਂ ਬੈਠ ਜਾਣਾ ਤੇ ਬਸ ਇਤਨੇ ਬਕੀ ਸ਼ਾਓ ਜੀ ਕੀ ਨਾ ਆਇਆ ਤੇ ਮੋਰ ਦੇ ਪੁੱਟੇ ਦਾ ਕੀ ਕਹੋਗੇ ਮੋਰ ਦੇ ਪੁੱਟੇ ਦਾ ਕੀ ਗਾਂ ਗਈ ਬਲਕਿ ਆਹੀ ਆਪਣੇ ਬੱਚੇ ਲਗਾਉਣੇ ਆ ਉੱਥੇ ਹੀ ਕਰਨਾ ਹੈ ਬਈ ਬੱਚੇ ਦੀ ਪਾਠ ਕਰਨੀ ਹਾਂਜੀ ਡਾਰੇ ਆ ਜਿਹੜੇ ਰੌਣ ਰਾਤ ਲੱਗੇ ਆ ਇਹਨਾਂ ਡਾਰੇ ਅਗੇ ਘਰਾਂ ਨੂੰ ਨਾ ਫੇਰ ਦੇਖ ਪਿਲੇ ਉਹ ਬਣਾਵਾਰੇ ਫੇਰੀ ਆ ਕਿਤੇ ਜਾਨ ਜੋ ਕਿਤੇ ਰਹਿ ਨਹੀਂ ਲਾਗੇ ਬਈ ਇੱਥੇ ਰਹਿਣਾ ਘਰਾਂ ਜੀ ਘਰਾਂ ਜੀ ਚਲੇ ਗਏ ਮੁੜ ਕੇ ਚੋਰੀ ਹੋਇਆ ਨਹੀਂ ਤੁਹਾਡੇ ਦਾਣੇ ਵੀ ਲੱਗ ਰਹੇ ਉਹ ਕਿਥੇ ਜਾਵਾਂਗੇ ਮੈਂ ਤੇ ਕੀ ਕਰਾਂ ਚਾਹੋਗੇ ਮੋਰ ਸਿੰਘ ਨਾਮ ਮੇਰਾ ਜੀ ਮੈਂ ਆਪਦੀ ਜੀਸੀਬੀ ਮਸ਼ੀਨ ਲੈ ਕੇ ਪਿੰਡਾਂ 'ਚ ਮੋਰਚੇ ਪੁੱਟਣ ਦਾ ਕੰਮ ਦਹਾਂ ਕਰਨਾ ਲੋਕਾਂ ਦੇ ਬਚਾਅ ਵਾਸਤੇ ਇਹ ਮੈਂ ਮੋੜ ਰਤੀ ਦੇ ਪੂਰਾ ਹੀ ਬਾਕੀ ਅੱਜ ਦੀ ਰਾਤ ਵੇਖੋ ਹੁਣ ਕੀ ਪਤਾ ਲੱਗੂ ਰਾਤ ਨੂੰ ਕਿੰਨੇ ਕੁ ਰੋਕੀ ਕਹਿ ਰਹੇ ਮੋਰਚੇ ਵਾਲੇ ਦੇ ਕਾਫੀ ਦਹੇ ਜੀ ਵਿਆਹ ਵਿੱਚ ਨਹੀਂ ਕੱਟੇਗਾ ਜਨਮ ਦਿਨ ਵੀ ਲਿਓ ਇੱਥੇ ਮਨਾ ਖੁੱਲੀ ਜਗ੍ਹਾ ਜਿੰਨਾ ਮਰਜੀ ਭੰਗੜਾ ਲਿਓ ਪਾ ਵਿਆਹ ਲਈ ਹੁਣੇ ਕਰਾਓ ਬੁੱਕ ਰਿਸ਼ਤੇਦਾਰਾਂ ਦੇ ਵਿੱਚ ਬਣਾਓ ਕੋਈ ਠਕ ਜਿੱਹਾ ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦਿਆਰਥੀ ਉੱਥੇ ਲਿਓਣੀਆਂ ਹੁਣ ਬਾਹਰਾਂ ਵਿਆਹ ਕਰੋਣੇ ਹੋਵੇ ਭਾਵੇਂ ਕਰੋਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ ਅੱਜ ਬੁੱਕ ਕਰਵਾਓ ਅਜਨਾਲਾ ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹੋਟਲ ਨਸਤੇਕ ਸਿਵਲ ਹਸਪਤਾਲ ਅਜਨਾਲਾ। ਹੇਠ ਦਿੱਤੇ ਨੰਬਰਾਂ ਤੇ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ। ਉਸਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੋਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ 24 ਘੰਟੇ ਐਂਬੂਲੈਂਸ ਦੀ ਸਹੂਲਤ ਮਿਲਦੀ ਹੈ ਤੁਹਾਨੂੰ ਇੱਥੇ ਆਈ ਸੀ ਯੂ ਐਕਸ-ਰੇ ਹਾਈ-ਟੈਕ ਲੈਬੋਰਟਰੀ ਦੀ ਸਹੂਲਤਾਂ ਵੀ ਮਿਲਦੀ ਹੈ ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸਹੂਲਤ ਵੀ ਹੈ ਮਲੇਰੀਆ ਪੱਥਰੀ ਜੋਂਡੇਸ ਸਾਈਫੈਟ ਜੋੜਾਂ ਬਦਲਦੇ ਖੂਨ ਦੀ ਕਮੀ ਸੁੱਕੀ ਖਾਂਸੀ ਹੱਥਾਂ ਪੈਰਾਂ ਦਾ ਸੋਜਣਾ ਮਿਰਗੀ ਚੱਕਰ ਆਉਣਾ ਬਵਾਸਿਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ ਗਿਲਟੀਆਂ ਨਮੂਨੀਆਂ ਦਸਤ ਅਤੇ ਮਹਿਲਾਵਾਂ ਦੇ ਹਰ ਪ੍ਰਕਾਰ ਦੇ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ ਡਾਕਟਰ ਹਰਸ਼ਪ੍ਰੀਤ ਕੋਰ ਦੰਦਾਂ ਦੇ ਮਾਹਿਰ ਡਾਕਟਰ ਕਰਨਬੀਰ ਸਿੰਘ ਕਾਲੂ ਹੱਡੀਆਂ ਦੇ ਮਾਹਿਰ ਡਾਕਟਰ ਲਖਵਿੰਦਰ ਸਿੰਘ ਮਲਤਾਨੀ ਮੈਡੀਸਨ ਸਪੈਸ਼ਲਿਸਟ ਡਾਕਟਰ ਜੀਐਸ ਪਿੰਗਰਾ ਐਨੇਥੀਸੀਆ ਐਂਡ ਕ੍ਰਿਟੀਕਲ ਕੇਅਰ ਡਾਕਟਰ ਗੁਰਵਿੰਦਰਪਾਲ ਸਿੰਘ ਦਿਮਾਗੀ ਰੋਗਾਂ ਦੇ ਮਾਹਿਰ ਡਾਕਟਰ ਗਗਨਦੀਪ ਸਿੰਘ ਔਰਲ ਕ੍ਰੈਨੀਓਫੇਸ਼ੀਅਲ ਹੈਡਨ neck oncology ਸਰਜਰੀ ਦੇ ਮਾਹਿਰ ਡਾਕਟਰ ਅਲਪਾ ਘਰਕੇ ਜਨਾਨਾ ਰੋਗਾਂ ਦੇ ਮਾਹਿਰ ਡਾਕਟਰ ਕਵਲਦੀਪ ਗੋਲ ਜਨਾਨਾ ਰੋਗਾਂ ਅਤੇ IVF ਦੇ ਮਾਹਿਰ ਡਾਕਟਰ ਡੀਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ ਡਾਕਟਰ ਵੀਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ ਡਾਕਟਰ ਕੇਕੇ ਮਹਾਜਨ ਲੈਪਰੋਸਕੋਪੀ ਸਰਜਰੀ ਦੇ ਲਈ ਡਾਕਟਰ ਅਰਸ਼ਦੀਪ 4 ఫిਜ਼ੀਓਥੈਰੇਪੀ ਤੇ ਰੀਹੈਬਿਟੇਸ਼ਨ ਦੇ ਲਈ ਡਾਕਟਰ ਰਮਨਦੀਪ ਕੋਰ ਪਲਾਸਟਿਕ ਮਾਈਕਰੋ ਵੈਸਕੂਲਰ ਅਤੇ ਰੀਕਨਸਟਰਕਟਿਵ ਸਰਜਰੀ ਦੇ ਲਈ ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ आधुनिकता ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ ਜੇਕਰ ਤੁਸੀਂ ਵੀ ਆਪਣਾ ਆਸ਼ਿਆਨਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨੈਚਰ ਇਨਫਰਾਸਟ੍ਰਕਚਰਜ਼ ਪੱਕਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਹੇ ਹਨ ਤੁਹਾਨੂੰ ਇੱਥੋਂ ਪੱਠੇ ਦੀਆਂ ਇਟਾਂ ਟੂਟੀਆਂ ਦੇ ਬ੍ਰਾਂਡ ਜੈਗਵਾਰ ਪੈਰੀਵੈਅਰ ਗ੍ਰਾਫਟਰ ਓਨੀਟਾ ਸਿਰਾ ਬ੍ਰਾਂਡ ਲੈ ਸਕਦੇ ਹੋ ਟਾਈਲਸ ਤੁਸੀਂ ਕਜਾਰੀਆ ਕ੍ਰੈਂਜ਼ਾ ਕਿਵੋਸ ਹਾਕ ਲੈਮਨਸ ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ ਮਾਰਬਲ ਚ ਰਾਜਸਥਾਨੀ ਸਾਊਥ ਇੰਡੀਅਨ ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧਿਆ ਅਤੇ ਸਸਤੇ ਰੇਟ ਵਿੱਚ ਮਿਲੇਗਾ ਇੱਥੋਂ ਵਧਿਆ ਬ੍ਰਾਂਡਸ ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ ਪੇਂਟਸ ਵਿੱਚ ਨੈਰੋਲੈਕ ਏਸ਼ੀਅਨ ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ ਇਸ ਤੋਂ ਇਲਾਵਾ ਤੁਸੀਂ ਚਿਮਨੀਆਂ ਚੂਲੇ ਗੀਜ਼ਰ ਸੈਂਟੈਕਸ ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ ਪੰਜਾਬ ਦਾ ਹਰ ਮੁੱਦਾ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ ਪੀਜੀਏ ਇੰਡੀਆ ਨਿਊਜ਼ ਦੇ ਨਾਲ ਲਾਈਕ ਕਰੋ ਸਾਡਾ ਫੇਸਬੁੱਕ ਪੇਜ ਸਬਸਕ੍ਰਾਈਬ ਕਰੋ YouTube ਚੈਨਲ ਪੀਜੀਏ ਇੰਡੀਆ ਨਿਊਜ਼